ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਤੁਹਾਡੇ ਲੈ ਕੇ ਆਏ ਹਾਂ ਰੇਲਵੇ ਸਟੇਸ਼ਨ ਤੇ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਰੇਲਵੇ ਸਟੇਸ਼ਨ ਉਹ ਜਗ੍ਹਾ ਹੈ ਜਿੱਥੇ ਯਾਤਰੀ ਰੇਲ ਗੱਡੀਆਂ ਰਾਹੀਂ ਦੇਸ਼ ਵਿੱਚ ਇੱਕ ਕੋਨੇ ਤੋਂ ਦੂਜੇ ਕੋਨੇ ਵਿੱਚ ਆ ਜਾ ਸਕਦੇ ਹਨ। ਰੇਲਵੇ ਸਟੇਸ਼ਨ ਉੱਪਰ ਹੀ ਕੱਚਾ ਜਾਂ ਪੱਕਾ ਮਾਲ ਰੇਲ ਗੱਡੀਆਂ ਤੇ ਅਪਲੋਡ ਕਰਕੇ ਦੇਸ਼ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਪਹੁੰਚਾਇਆ ਜਾਂਦਾ ਹੈ। ਰੇਲਵੇ ਸਟੇਸ਼ਨ ਆਮ ਤੌਰ ਤੇ ਯਾਤਰੀਆਂ ਅਤੇ ਚੀਜ਼ਾਂ ਨੂੰ ਸੰਭਾਲਣ ਲਈ ਬਣਾਏ ਜਾਂਦੇ ਹਨ। ਰੇਲਵੇ ਸਟੇਸ਼ਨ ਰੇਲਵੇ ਲਾਈਨਾਂ ਦੇ ਅੱਗੇ ਬਣੇ ਹੁੰਦੇ ਹਨ, ਜਿਸ ਕਰਕੇ ਯਾਤਰੀ ਆਸਾਨੀ ਨਾਲ ਰੇਲ ਗੱਡੀ ਤੇ ਚੜ੍ਹ ਅਤੇ ਉਤਰ ਸਕਦੇ ਹਨ ਅਤੇ ਢੋਆ ਢੁਆਈ ਦਾ ਸਮਾਨ ਵੀ ਆਸਾਨੀ ਨਾਲ ਚੜ੍ਹਾਇਆ ਜਾਂ ਉਤਾਰਿਆ ਜਾ ਸਕਦਾ ਹੈ। ਦੁਨੀਆ ਦਾ ਸਭ ਤੋਂ ਵਿਅਸਤ ਰੇਲਵੇ ਸਟੇਸ਼ਨ ਜਾਪਾਨ ਦੇ ਟੋਕੀਓ ਵਿੱਚ ਸ਼ਿੰਜੂਕੂ ਸਟੇਸ਼ਨ ਹੈ। ਭਾਰਤ ਵਿੱਚ ਸਭ ਤੋਂ ਲੰਮਾ railway station Gorakhpur railway station ਹੈ। ਭਾਰਤ ਵਿੱਚ ਲਗਭਗ 8000 ਰੇਲਵੇ ਸਟੇਸ਼ਨ ਹਨ। ਹਰ ਰੇਲਵੇ ਸਟੇਸ਼ਨ ਤੇ ਟਿਕਟ ਖਿੜਕੀ ਮੌਜੂਦ ਹੁੰਦੀ ਹੈ, ਜਿੱਥੋਂ ਰੇਲ ਦੀ ਟਿਕਟ ਖਰੀਦੀ ਜਾਂਦੀ ਹੈ। ਸਫ਼ਰ ਕਰਨ ਲਈ ਰੇਲਵੇ ਦੇਸ਼ ਵਿੱਚ ਸਭ ਤੋਂ ਸਸਤਾ ਅਤੇ ਭਰੋਸੇਮੰਦ ਸਾਧਨ ਹੈ। ਇਸ ਲਈ ਭਾਰਤ ਵਿੱਚ ਲਗਭਗ 20 ਮਿਲੀਅਨ ਲੋਕ ਪ੍ਰਤੀ ਦਿਨ ਰੇਲਵੇ ਰਾਹੀਂ ਸਫ਼ਰ ਕਰਦੇ ਹਨ। ਰੇਲਵੇ ਦੇ ਅੰਦਰ ਬਾਹਰ ਹਮੇਸ਼ਾ ਲੋਕਾਂ ਦੀ ਭੀੜ ਹੁੰਦੀ ਹੈ। ਯਾਤਰੀਆਂ ਨੂੰ ਛੱਡਣ ਲਈ ਸਟੇਸ਼ਨ ਦੇ ਬਾਹਰ ਕਾਰਾਂ, ਆਟੋ ਰਿਕਸ਼ੇ ਹਮੇਸ਼ਾ ਖੜ੍ਹੇ ਮਿਲਦੇ ਹਨ। ਯਾਤਰੀਆਂ ਦੀ ਸਹੂਲਤ ਲਈ ਆਰਾਮ ਘਰ ਰੇਲਵੇ ਸਟੇਸ਼ਨ ਤੇ ਮੌਜੂਦ ਹੁੰਦਾ ਹੈ।
ਪਲੇਟਫਾਰਮਾਂ 'ਤੇ ਯਾਤਰੀਆਂ ਦੀ ਜਾਣਕਾਰੀ ਲਈ ਲਾਊਡ ਸਪੀਕਰ ਹਰ ਸਮੇਂ ਰੇਲ ਗੱਡੀਆਂ ਦੇ ਸਮੇਂ ਦੱਸਦੇ ਰਹਿੰਦੇ ਸਨ। ਇਸ ਦੇ ਨਾਲ ਗਤੀਸ਼ੀਲ ਇਲੈਕਟ੍ਰਾਨਿਕ ਸਮਾਂ ਸਾਰਣੀਆਂ ਵੀ ਹਰ ਸਮੇਂ ਚੱਲਦੀਆਂ ਰਹਿੰਦੀਆਂ ਹਨ, ਜੋ ਗੱਡੀਆਂ ਦੀਆਂ ਦੇਰੀ, ਰੱਦ ਹੋਣਾ, ਪਲੇਟਫਾਰਮ ਤਬਦੀਲੀ, ਰੂਟ ਅਤੇ ਮੰਜ਼ਿਲ ਤਬਦੀਲੀ ਸਮੇਤ ਕਈ ਕਿਸਮ ਦੀਆਂ ਜਾਣਕਾਰੀਆਂ ਦੱਸਦੀਆਂ ਹਨ। ਇਸ ਦੇ ਨਾਲ ਹੀ ਰੇਲਵੇ ਸਟੇਸ਼ਨ 'ਤੇ ਚਾਹ, ਕੋਲਡ ਡਰਿੰਕਸ, ਬ੍ਰੈਡ ਪੀਸ, ਪੂੜੀਆਂ, ਛੋਲੇ, ਅਖਬਾਰ, ਮੈਗਜ਼ੀਨ ਆਦਿ ਦੀਆਂ ਦੁਕਾਨਾਂ ਆਮ ਦੇਖੀਆਂ ਜਾ ਸਕਦੀਆਂ ਹਨ। ਇਹ ਦੁਕਾਨਦਾਰ ਅਨਪੜ੍ਹ ਯਾਤਰੀਆਂ ਨੂੰ ਗੱਡੀਆਂ ਬਾਰੇ ਜਾਣਕਾਰੀ ਦੇਣ 'ਚ ਬਹੁਤ ਸਹਾਈ ਹੁੰਦੇ ਹਨ। ਜਿਉਂ ਹੀ ਕੋਈ ਗੱਡੀ ਪਲੇਟਫਾਰਮ 'ਤੇ ਪਹੁੰਚਦੀ ਹੈ ਤਾਂ ਕੁਲੀ ਸਮਾਨ ਚੁੱਕਣ ਲਈ ਸਫ਼ਰ ਕਰਨ ਵਾਲੇ ਖਾਲੀ ਸੀਟ ਦੀ ਭਾਲ ਵਿੱਚ ਅਤੇ ਦੁਕਾਨਾਂ 'ਤੇ ਲੱਗੇ ਮੁੰਡੇ ਸਮਾਨ ਵੇਚਣ ਲਈ ਗੱਡੀ ਵੱਲ ਭੱਜਦੇ ਹਨ। ਰੇਲਵੇ ਸਟੇਸ਼ਨ 'ਤੇ ਜ਼ਿਆਦਾ ਭੀੜ ਹੋਣ ਕਾਰਨ ਜੇਬ ਕਤਰੇ, ਚੋਰ ਆਮ ਹੀ ਹੁੰਦੇ ਹਨ। ਇਸ ਲਈ ਰੇਲਵੇ ਸਟੇਸ਼ਨ 'ਤੇ ਯਾਤਰੀਆਂ ਦੀ ਸੁਰੱਖਿਆ ਲਈ ਰੇਲਵੇ ਦੀ ਆਪਣੀ ਪੁਲਿਸ ਮੌਜੂਦ ਹੁੰਦੀ ਹੈ। ਯਾਤਰੀ ਸਫ਼ਰ ਕਰਕੇ, ਦੁਕਾਨਦਾਰ ਸਮਾਨ ਵੇਚ ਕੇ ਘਰ ਨੂੰ ਪਹੁੰਚ ਜਾਂਦੇ ਹਨ, ਪਰ ਰੇਲਵੇ ਸਟੇਸ਼ਨ ਉਸੇ ਤਰ੍ਹਾਂ ਦਿਨ ਰਾਤ ਲੋਕਾਂ ਦੀ ਮਦਦ ਕਰਦਾ ਰਹਿੰਦਾ ਹੈ। ਜਿਸ ਤਰ੍ਹਾਂ ਕਿਸੇ ਵਿਅਕਤੀ ਲਈ ਘਰ ਜ਼ਰੂਰੀ ਹੈ, ਉਸੇ ਤਰ੍ਹਾਂ ਰੇਲ ਗੱਡੀ ਲਈ ਰੇਲਵੇ ਸਟੇਸ਼ਨ ਜ਼ਰੂਰੀ ਹੈ, ਕਿਉਂਕਿ ਰੇਲਵੇ ਸਟੇਸ਼ਨ ਯਾਤਰੀਆਂ ਅਤੇ ਰੇਲ ਗੱਡੀਆਂ ਵਿਚਕਾਰ ਇੱਕ ਕੜੀ ਦਾ ਕੰਮ ਪੂਰਾ ਕਰਦਾ ਹੈ। ਤਾਂ ਬੱਚਿਓ, ਇਹ ਸੀ ਰੇਲਵੇ ਸਟੇਸ਼ਨ ਤੇ ਲੇਖ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।